ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ LAADLIYA ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਮਿੰਦੇ ਤੇ ਗੁਰਪ੍ਰੀਤ ਹੋਣਾ ਦੀ ਇੱਕ ਹੋਰ ਭੈਣ ਵੀ ਹੈਗੀ ਆ। ਸੋ ਮਿੰਦੇ ਨੇ ਚਾਹਿਆ ਸੀ ਕਿ ਮੈਂ ਆਪਣੀ ਭੈਣ ਦਾ ਪਤਾ ਕਰਾਂ ਤੇ ਉਸਨੂੰ ਮਿਲ ਕੇ ਆਵਾਂ, ਕਿਉਂਕਿ ਹੋਰ ਕੋਈ ਵੀ ਉਹਨਾਂ ਦੀ ਭੈਣ ਨਾਲ ਨਹੀਂ ਵਰਤਦਾ। ਜਦ ਵੀ ਉਹਨਾਂ ਦੀ ਘਰ ਵਿੱਚ ਗੱਲ ਹੁੰਦੀ ਆ ਤੇ ਸਾਰੇ ਜਾਣੇ ਚੁੱਪ ਕਰ ਜਾਂਦੇ ਆ। ਸੋ ਸਾਰਿਆਂ ਨੂੰ ਪਤਾ ਤਾਂ ਹੈਗਾ ਏ ਕਿ ਭੈਣ ਉਹਨਾਂ ਦੀ ਹੈਗੀ ਆ, ਪਰ ਉਸ ਬਾਰੇ ਗੱਲ ਕਿਉਂ ਨਹੀਂ ਕਰਦੇ। ਸੋ ਸਾਰੀਆਂ ਗੱਲਾਂ ਇਸ ਵੀਡੀਓ ਵਿੱਚ ਕਰਾਂਗੇ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਸੋ ਮਿੰਦਾ ਜਦ ਆਪਣੇ ਭਰਾ ਬੁੱਟਰ ਨੂੰ ਮਿਲਦਾ ਹੈ, ਕਿਉਂਕਿ ਬੁੱਟਰ ਤੇ ਮਿੰਦੇ ਦੀ ਹੁਣ ਕਾਫੀ ਆਪਸ ਵਿੱਚ ਬਣਨ ਲੱਗ ਪਈ ਆ, ਤੇ ਬੁੱਟਰ ਸਾਗ ਲੈ ਕੇ ਆਉਂਦਾ ਆ ਖੇਤਾਂ ਵਿੱਚ ਮਿੰਦੇ ਲਈ ਤੇ ਮਿੰਦੇ ਨਾਲ ਗੱਲਾਂ ਬਾਤਾਂ ਕਰਦਾ ਹੈ। ਤੇ ਮਿੰਦਾ ਆਪਣੀ ਭੈਣ ਬਾਰੇ ਜਦ ਬੁੱਟਰ ਨੂੰ ਪੁੱਛਦਾ ਹੈ ਤੇ ਬੁੱਟਰ ਨੂੰ ਪਤਾ ਹੁੰਦਾ ਹੈ ਕਿ ਉਹਨਾਂ ਦੀ ਭੈਣ ਕਿੱਥੇ ਆ ਤੇ ਕਿੱਥੇ ਵਿਆਹੀ ਆ। ਸੋ ਉਹ ਸਾਰੀ ਗੱਲ ਮਿੰਦੇ ਨੂੰ ਦੱਸ ਦਿੰਦਾ ਹੈ। ਮਿੰਦੇ ਨੂੰ ਪਤਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਭੈਣ ਕਿੱਥੇ ਆ, ਕਿਉਂਕਿ ਬੁੱਟਰ ਵੀ ਉਹਨਾਂ ਦੇ ਚਾਚੇ ਦਾ ਹੀ ਮੁੰਡਾ ਹੈ ਤੇ ਉਸਨੂੰ ਉਹਨਾਂ ਦੀ ਭੈਣ ਬਾਰੇ ਸਾਰੀ ਜਾਣਕਾਰੀ ਆ। ਸੋ ਜਿਵੇਂ ਹੀ ਛੋਟੇ ਹੁੰਦਿਆਂ ਉਹਨਾਂ ਦੇ ਪਿਓ ਨੇ ਆਪਣੀ ਕੁੜੀ ਨੂੰ ਕਿਸੇ ਦੀ ਝੋਲੀ ਵਿੱਚ ਪਾ ਦਿੱਤਾ ਸੀ, ਪਰ ਬੁੱਟਰ ਉਹਨਾਂ ਦੇ ਨਾਲ ਉਹ ਉਹਦੀ ਭੈਣ ਨਾਲ ਜ਼ਰੂਰ ਵਰਤਦਾ ਸੀ। ਇਸ ਕਰਕੇ ਮਿੰਦੇ ਨੂੰ ਬੁੱਟਰ ਵਧੀਆ ਵੀ ਲੱਗਦਾ ਏ ਤੇ ਉਹਨਾਂ ਦੀ ਆਪਸ ਵਿੱਚ ਕਾਫੀ ਬਣਦੀ ਵੀ ਆ। ਤਾਂ ਫਿਰ ਬੁੱਟਰ ਨੂੰ ਕਹਿੰਦਾ ਏ ਕਿ ਮੇਰੀ ਭੈਣ ਦੇ ਘਰ ਦਾ ਐਡਰੈਸ ਦੇ ਦੇ, ਮੈਂ ਉਹਨਾਂ ਨੂੰ ਮਿਲ ਕੇ ਆਉਣਾ ਏ, ਕਿਉਂਕਿ ਜੱਗ ਜਿਉਂਦਿਆਂ ਦੇ ਹੀ ਮੇਲੇ ਹੁੰਦੇ ਆ। ਮੇਰੀ ਭੈਣ ਬੜੇ ਚਿਰ ਦੀ ਮੇਰੇ ਤੋਂ ਵਿਛੜੀ ਆ। ਮੇਰੇ ਭਰਾਵਾਂ ਨੂੰ ਤਾਂ ਉਹਦੀ ਕੋਈ ਫਿਕਰ ਨਹੀਂ ਹੈਗੀ, ਨਾ ਹੀ ਉਸਦੀ ਕਿਸੇ ਨੇ ਸਾਰ ਲਈ ਆ। ਸੋ ਉਹ ਵੀ ਆਪਣੇ ਭਰਾਵਾਂ ਦਾ ਰਾਹ ਉਡੀਕਦੀ ਹੀ ਹੋਵੇਗੀ। ਹਰ ਇੱਕ ਭੈਣ ਨੂੰ ਹੁੰਦਾ ਹੈ ਕਿ ਉਸਦਾ ਭਰਾ ਉਸਦੇ ਨਾਲ ਮਿਲੇ ਵਰਤੇ, ਕਿਉਂਕਿ ਖੂਨ ਦੇ ਰਿਸ਼ਤੇ ਬਹੁਤ ਮੁਸ਼ਕਲ ਨਾਲ ਟੁੱਟਦੇ ਨੇ। ਬੇਸ਼ੱਕ ਦੂਰ ਹੋ ਜਾਣ, ਪਰ ਦਿਲ ਵਿੱਚ ਤੜਫ ਰਹਿੰਦੀ ਆ। ਸੋ ਮਿੰਦਾ ਇਹ ਸਾਰੀਆਂ ਗੱਲਾਂ ਜਦ ਬੁੱਟਰ ਨੂੰ ਕਹਿੰਦਾ ਏ ਤੇ ਬੁੱਟਰ ਦਾ ਵੀ ਦਿਲ ਪਿਘਲ ਜਾਂਦਾ ਏ। ਉਹ ਉਸਨੂੰ ਇਹ ਕਹਿੰਦਾ ਹੈ ਕਿ ਤੂੰ ਇਕੱਲਾ ਨਹੀਂ ਜਾਏਗਾ, ਮੈਂ ਵੀ ਤੇਰੇ ਨਾਲ ਹੀ ਜਾਵਾਂਗਾ ਤੇ ਆਪਾਂ ਦੋਵੇਂ ਜਾਣੇ ਹੀ ਭੈਣ ਨੂੰ ਮਿਲ ਕੇ ਆਵਾਂਗੇ। ਸੋ ਦੋਵੇਂ ਜਾਣੇ ਤੁਰ ਪੈਂਦੇ ਆ ਆਪਣੀ ਭੈਣ ਨੂੰ ਮਿਲਣ ਲਈ। ਉੱਧਰ ਗੁਰਪ੍ਰੀਤ ਮਿੰਦੇ ਨੂੰ ਲੱਭ ਰਿਹਾ ਹੁੰਦਾ ਹੈ, ਕਿਉਂਕਿ ਮਿੰਦਾ ਘਰ ਵਿੱਚ ਘੱਟ ਹੀ ਰੁਕਦਾ ਹੈ। ਮਿੰਦਾ ਜਾਣ ਲੱਗਿਆ ਗੁਰਪ੍ਰੀਤ ਨੂੰ ਦੱਸ ਕੇ ਵੀ ਜਾਂਦਾ ਹੈ ਕਿ ਮੈਂ ਖੇਤਾਂ ਨੂੰ ਗੇੜਾ ਮਾਰਨ ਚੱਲਿਆ ਏ। ਸੋ ਉੱਧਰ ਗੁਰਪ੍ਰੀਤ ਅਮਨੇ ਨੂੰ ਕਹਿੰਦਾ ਹੈ ਕਿ ਆਪਾਂ ਦੋਵੇਂ ਵੀ ਸਾਈਂ ਜੀ ਨੂੰ ਪੈਸੇ ਦੇ ਆਈਏ ਤੇ ਪੈਸਿਆਂ ਦਾ ਪ੍ਰਬੰਧ ਕਰੀਏ। ਸੋ ਜਦ ਉਹ ਦੋਵੇਂ ਜਾਣੇ ਜਾਂਦੇ ਆ ਤੇ ਖੇਤਾਂ ਲਾਗੋਂ ਦੀ ਲੰਘਦੇ ਆ, ਉੱਥੇ ਉਹਨਾਂ ਨੂੰ ਮਿੰਦਾ ਨਜ਼ਰ ਨਹੀਂ ਆਉਂਦਾ ਤੇ ਉਹ ਆਪਸ ਵਿੱਚ ਗੱਲਾਂ ਕਰਦੇ ਆ ਕਿ ਮਿੰਦਾ ਤਾਂ ਸਾਨੂੰ ਕਹਿ ਕੇ ਗਿਆ ਸੀ ਕਿ ਮੈਂ ਖੇਤਾਂ ਵਿੱਚ ਹੋਵਾਂਗਾ, ਪਰ ਉਹ ਖੇਤਾਂ ਵਿੱਚ ਵੀ ਨਹੀਂ ਹੈਗਾ ਤੇ ਫਿਰ ਉਹ ਕਿੱਥੇ ਗਿਆ। ਇਹ ਗੱਲ ਦੋਵੇਂ ਜਾਣੇ ਬੜੇ ਹੈਰਾਨ ਹੁੰਦੇ ਆ, ਕਿਉਂਕਿ ਉੱਧਰ ਉਹਨਾਂ ਨੇ ਸਾਈਂ ਜੀ ਨੂੰ ਵੀ ਪੈਸੇ ਦੇਣੇ ਹੁੰਦੇ ਆ, ਉੱਧਰ ਉਹਨਾਂ ਦਾ ਉੱਧਰ ਵੀ ਧਿਆਨ ਹੁੰਦਾ ਏ ਤੇ ਉੱਧਰ ਉਹ ਸੋਚ ਵੀ ਰਹੇ ਹੁੰਦੇ ਆ ਕਿ ਮਿੰਦਾ ਵੀ ਖੇਤਾਂ ਵਿੱਚ ਨਹੀਂ ਹੈਗਾ। ਤੇ ਗੁਰਪ੍ਰੀਤ ਕਹਿੰਦਾ ਏ ਕਿ ਹੁਣ ਇਸਦੇ ਬਾਰੇ ਪਤਾ ਕਰਨਾ ਹੀ ਪੈਣਾ ਏ ਕਿ ਇਹ ਕਰ ਕੀ ਰਿਹਾ, ਕਿਉਂਕਿ ਘਰ ਵਿੱਚ ਇਹ ਟਿਕਦਾ ਨਹੀਂ, ਬਾਹਰ ਵੀ ਨਹੀਂ ਹੈਗਾ ਤੇ ਇਹ ਕਿੱਥੇ ਜਾਂਦਾ ਇਸਦੇ ਬਾਰੇ ਸਾਨੂੰ ਕੁਝ ਨਹੀਂ ਪਤਾ। ਇਸ ਕਰਕੇ ਹੁਣ ਅਮਨੇ ਤੇ ਗੁਰਪ੍ਰੀਤ ਨੇ ਸੋਚਿਆ ਹੈ ਕਿ ਮਿੰਦੇ ਦਾ ਪਤਾ ਲਾਉਣਾ ਪੈਣਾ ਹੈ ਕਿ ਉਹ ਕਿੱਥੇ ਗਿਆ ਸੀ ਤੇ ਕੀ ਕਰ ਰਿਹਾ ਸੀ। ਪਰ ਉਧਰ ਮਿੰਦਾ ਬੁੱਟਰ ਦੇ ਨਾਲ ਆਪਣੀ ਭੈਣ ਵੱਲ ਜਾ ਰਿਹਾ ਹੁੰਦਾ ਏ। ਸੋ ਹੁਣ ਦੇਖਦੇ ਹਾਂ ਕਿ ਗੁਰਪ੍ਰੀਤ ਨੂੰ ਸੱਚਾਈ ਦਾ ਪਤਾ ਲੱਗਦਾ ਜਾਂ ਨਹੀਂ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।